ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਦੇ ਪਿੰਡ ਤਰਿੰਡਾ ਦੇ ਵਿੱਚ ਨੌਜਵਾਨ ਸਰਪੰਚ ਜਸ਼ਨਪ੍ਰੀਤ ਬਾਵਾ ਨੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਆਖਰਕਾਰ ਸਰਪੰਚ ਨੌਜਵਾਨ ਜਸ਼ਨਪ੍ਰੀਤ ਨੇ ਇਹ ਕਦਮ ਕਿਉਂ ਚੱਕਿਆ ਹੈ? ਪਰਿਵਾਰ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਆਖਰਕਾਰ ਨੌਜਵਾਨ ਸਰਪੰਚ ਜਸ਼ਨਪ੍ਰੀਤ ਬਾਵਾ ਨੇ ਖੁਦਕੁਸ਼ੀ ਕਿਉਂ ਕਰ ਲਈ ਹੈ। ਇਸ ਨੂੰ ਲੈ ਕੇ ਗੱਲ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਪਿੰਡ ਤਰਿੰਡਾ ਦੇ ਨੌਜਵਾਨ ਸਰਪੰਚ ਜਸ਼ਨਪ੍ਰੀਤ ਬਾਵਾ ਨੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਆਖਰਕਾਰ ਪਰਿਵਾਰ ਦਾ ਕੀ ਕਹਿਣਾ ਹੈ ਤੇ ਨੌਜਵਾਨ ਵੱਲੋਂ ਅਜਿਹਾ ਕਦਮ ਕਿਉਂ ਚੱਕਿਆ ਗਿਆ ਹੈ?
ਗਗਨ, ਕੱਲ੍ਹ ਦੀ ਖਬਰ ਹੈ, ਕੱਲ੍ਹ ਦੀ ਘਟਨਾ ਹੈ, ਜਦੋਂ ਜਸ਼ਨਪ੍ਰੀਤ ਬਾਵਾ ਜਿਹੜੇ ਸਰਪੰਚ ਸੀ ਪਿੰਡ ਦੇ, ਨੌਜਵਾਨ ਸਰਪੰਚ ਸੀ, ਪੱਚੀ ਕੁ ਸਾਲ ਉਮਰ ਸੀ, ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨੀ ਛੋਟੀ ਉਮਰ 'ਚ ਉਹ ਮੁੰਡਾ ਸਰਪੰਚ ਬਣਿਆ। ਉਹਨੇ ਖੁਦਕੁਸ਼ੀ ਕੀਤੀ, ਸੋਸ਼ਲ ਮੀਡੀਆ ਤੇ ਲਿਖਿਆ ਵੀ, ਪਰ ਉਹਦੇ ਪਰਿਵਾਰ ਦੇ ਵੱਡੇ ਖੁਲਾਸੇ ਨੇ। ਉਹ ਵਿਧਾਇਕ ਤੋਂ, ਜਾਣੀ ਕਿ ਫੌਜਾ ਸਿੰਘ ਸਰਾਰੀ, ਗੁਰੂ ਹਰਸਹਾਏ ਵਿਧਾਨ ਸਭਾ ਹਲਕੇ ਦਾ ਇਹ ਪਿੰਡ ਹੈ, ਉੱਥੋਂ ਦੇ ਵਿਧਾਇਕ ਤੇ ਉਹਦੇ ਨਿੱਜੀ ਸਹਾਇਕ ਪੀਏ ਤੋਂ ਬਹੁਤ ਦੁਖੀ ਸੀ। ਇਹ ਗੱਲ ਜਸ਼ਨ ਦੀ ਮਾਂ ਨੇ ਕਹੀ ਹੈ। ਜਸ਼ਨ ਦੀ ਮਾਂ ਕਹਿੰਦੀ ਕਿ ਨਾ ਤਾਂ ਉਹਨੂੰ ਕੋਈ ਕੰਮ ਕਰਨ ਦਿੱਤਾ ਜਾਂਦਾ ਸੀ, ਨਾ ਹੀ ਵਿਕਾਸ ਕਰਨ ਕੰਮ ਕਰਨ ਦਿੱਤੇ ਜਾਂਦੇ ਸੀ। ਉਹ ਕਹਿੰਦੀ ਕਿ ਬੀਤੀ ਕੱਲ੍ਹ ਉਹ ਆਇਆ, ਕਿਤੇ ਬਾਹਰ ਗਿਆ ਹੋਇਆ ਸੀਗਾ, ਬੁੱਢਾ ਸਾਹਿਬ ਗਿਆ ਹੋਇਆ ਸੀ, ਉੱਥੋਂ ਵਾਪਸ ਪਰਤਿਆ, ਜਿਸ ਤੋਂ ਬਾਅਦ ਉਹਦੀ ਕੋਈ ਗੱਲਬਾਤ ਹੋਈ, ਉਹਨੂੰ ਸੱਦਿਆ ਗਿਆ। ਵਿਧਾਇਕ ਦੇ ਵਿਧਾਇਕ ਨੇ ਕਿਸੇ ਘਰ ਆਉਣਾ ਸੀਗਾ, ਐਮ ਐਲ ਏ ਫੌਜਾ ਸਿੰਘ ਸਰਾਰੀ ਨੇ ਗੁਰਿੰਦਰ ਸਿੰਘ ਦੇ ਘਰ ਆਉਣਾ ਸੀ, ਉੱਥੇ ਉਹ ਪਹੁੰਚ ਨਹੀਂ ਸਕਿਆ। ਉਹ ਤੋਂ ਬਾਅਦ ਉਹ ਸ਼ਾਮ ਨੂੰ ਆਇਆ, ਉਹ ਥੱਕਿਆ ਹੋਇਆ, ਪਰੇਸ਼ਾਨ ਸੀ, ਕਿ ਆਪ ਆਪਾਂ ਘਰਾਂ 'ਚ ਕਹਿ ਦਿੰਦੇ ਹਾਂ ਕਿ ਬੰਦਾ ਚਲੋ ਬਾਹਰੋਂ ਆਇਆ, ਥੱਕ ਕੇ ਆਇਆ, ਚੱਲ ਪਿਆ, ਤਾਂ ਉੱਤੇ ਕਿਸੇ ਨੇ ਧਿਆਨ ਨਹੀਂ ਦਿੱਤਾ। ਫਿਰ ਉਹ ਰੂਟੀਨ ਦੇ ਕੰਮ ਕਰਨ ਲੱਗਿਆ ਤੇ ਸ਼ਾਮ ਰਾਤ ਨੂੰ ਉਹਨੇ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਮਾਰ ਲਈ। ਫੌਜਾ ਸਿੰਘ ਸਰਾਰੀ ਦੇ ਉੱਤੇ ਇਹ ਇਲਜ਼ਾਮ ਨੇ
ਵੀ ਕੱਲ੍ਹ ਪਿੰਡ ਦੇ ਵਿੱਚ ਆਇਆ ਸੀ ਐਮਐਲਏ, ਸਰਪੰਚ ਬਾਹਰ ਸੀਗਾ, ਫੋਨ ਕਰਕੇ ਕਿਹਾ ਗਿਆ ਤੁਸੀਂ ਵਾਪਸ ਆਓ,
ਵਾਪਸ ਆਓ, ਤਾਂ ਉਹ ਨਹੀਂ ਆ ਸਕਿਆ। ਜਿਹੜਾ ਸੋਸ਼ਲ ਮੀਡੀਆ ਆ, ਜਿਹੜਾ ਉਸ ਇਲਾਕੇ ਦਾ ਸੋਸ਼ਲ ਮੀਡੀਆ ਉੱਤੇ ਵੀ ਇਹ ਚੀਜ਼ ਬੜੀ ਗਰਦਿਸ਼ ਕਰ ਰਹੀ ਹੈ ਕਿ ਜਿਹੜਾ ਸਿਆਸਤ ਦੀ ਭੇਟ, ਰਾਜਨੀਤੀ ਦੀ ਭੇਟ ਚੜ੍ਹਿਆ ਜਸ਼ਨਪ੍ਰੀਤ। ਫੌਜਾ ਸਿੰਘ ਸਰਾਰੀ ਕੋਈ ਦੁੱਧ ਧੋਤੇ ਦਾ ਹੈ ਨਹੀਂ, ਉਹਨਾਂ ਦੀ ਆਡੀਓ ਵੀਡੀਓ ਪਹਿਲਾਂ ਵੀ ਕਰਪਸ਼ਨ ਦੇ ਮਾਮਲੇ 'ਚ ਵਾਇਰਲ ਹੋਈਆਂ, ਪਰ ਕੱਟੜ ਇਮਾਨਦਾਰਾਂ ਨੇ ਉੱਤੇ ਕੋਈ ਕਾਰਵਾਈ ਕੀਤੀ ਨਹੀਂ। ਉਹਨਾਂ ਦੇ ਪੀਏ ਦੇ ਨਾਲ ਅੱਜ ਪਿੰਡ 'ਚ ਜਦੋਂ ਅਫਸੋਸ ਕਰਨ ਲਈ ਆਇਆ, ਉੱਥੇ ਵੀ ਧੱਕਾ ਮੁੱਕੀ ਹੋਈ ਤੇ ਪੁਲਿਸ ਸੱਦ ਕੇ ਐਮ ਐਲ ਏ ਨੂੰ ਖੁਦ ਆਉਣਾ ਪਿਆ ਤੇ ਉਹਨੂੰ ਆਪਣੇ ਪੀਏ ਨੂੰ ਕੱਢ ਕੇ ਲੈ ਜਾਣਾ ਪਿਆ। ਜਿਹੜੀ ਚਰਚਾ ਹੈ, ਜਿਹੜੀ ਸੋਸ਼ਲ ਮੀਡੀਆ ਤੇ ਚਰਚਾ ਹੈ ਕਿ ਨਾ ਤਾਂ ਉਹਨੂੰ ਕੋਈ ਕੰਮ ਕਰਨ ਦਿੱਤੇ ਜਾਂਦੇ ਸੀ, ਸਗੋਂ ਪਿੰਡ ਦੇ ਵਿੱਚ ਜਿਹੜੀ ਐਂਟੀ ਪਾਰਟੀ ਸੀਗੀ, ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਪਰ ਜਿਹੜੀ ਐਂਟੀ ਪਾਰਟੀ ਸੀ ਫੌਜਾ ਸਿੰਘ ਸਰਾਰੀ, ਪਰਿਵਾਰ ਦਾ ਇਲਜ਼ਾਮ ਹੈ ਕਿ ਉਹਦੀ ਮਦਦ ਕਰਦਾ ਸੀ, ਉਹਨਾਂ ਦੇ ਕਹਿਣ ਦੇ ਅਨੁਸਾਰ ਚੱਲਦਾ ਸੀ, ਜਿਸ ਤੋਂ ਜਸ਼ਨਪ੍ਰੀਤ ਡਾਢਾ ਦੁਖੀ ਸੀ ਤੇ ਪਰੇਸ਼ਾਨ ਸੀਗਾ, ਨਾ ਹੀ ਕੋਈ ਕੰਮ ਕਰਨ ਦਿੱਤਾ ਜਾਂਦਾ ਸੀ। ਵਿਕਾਸ ਦੇਖੋ, ਕੁਛ ਵੀ ਹੋਵੇ, ਬੰਦਾ ਇਮਾਨਦਾਰ ਹੋਵੇ ਚਾਹੇ ਨਾ ਹੋਵੇ, ਆਪਾਂ ਕਿਸੇ ਦੀ ਸਹੁੰ ਨਹੀਂ ਖਾਂਦੇ, ਪਰ ਜਿਹੜਾ ਨਵਾਂ ਖੂਨ ਹੁੰਦਾ, ਜਿਹੜੇ ਨੌਜਵਾਨ ਸਰਪੰਚ ਜਿੰਨੇ ਵੀ ਬਣੇ ਨੇ, ਉਹਨਾਂ 'ਚ ਇੱਕ ਤਾਂਘ ਤਾਂ ਜ਼ਰੂਰ ਹੈ ਕਿ ਅਸੀਂ ਕੁਛ ਨਾ ਕੁਛ ਕਰ ਜਾਈਏ, ਕੋਈ ਆਹ ਕੰਮ ਕਰ ਲਈਏ, ਉਹ ਕਰ ਲਈਏ, ਕਿਉਂਕਿ ਸੁਭਾਵਿਕ ਜਿਹੀ ਗੱਲ ਹੈ, ਨਵੇਂ ਖੂਨ 'ਚ ਹੁੰਦੀ ਹੋਈ ਹੈ। ਤਾਂ ਇਸ ਕਰਕੇ ਉਹ ਇਸ ਗੱਲੋਂ ਵੀ ਪਰੇਸ਼ਾਨ ਸੀ ਕਿ ਉਹਨੂੰ ਕੋਈ ਕੰਮ ਨਹੀਂ ਕਰਨ ਤੁਸੀਂ। ਓਵਰਆਲ ਪਰਿਵਾਰ ਦਾ ਇਲਜ਼ਾਮ ਹੈ ਕਿ ਫੌਜਾ ਸਿੰਘ ਸਰਾਰੀ, ਉਹਨਾਂ ਦਾ ਪੀਏ ਇਸ ਖੁਦਕੁਸ਼ੀ ਦੇ ਲਈ ਜ਼ਿੰਮੇਵਾਰ ਨੇ।
ਆਮ ਆਦਮੀ ਪਾਰਟੀ ਦਾ ਹੀ ਸਰਪੰਚ ਸੀ?
ਜੀ ਹਾਂ, ਜੋ ਸੋਸ਼ਲ ਮੀਡੀਆ ਤੇ ਖਬਰਾਂ ਆਈਆਂ ਨੇ ਜਾਂ ਜੋ ਖਬਰਾਂ ਮੀਡੀਆ ਅਦਾਰਿਆਂ 'ਚ ਰਿਪੋਰਟ ਕੀਤੀਆਂ ਗਈਆਂ ਨੇ, ਉਹ ਆਮ ਆਦਮੀ ਪਾਰਟੀ ਨਾਲ ਹੀ ਸੰਬੰਧਿਤ ਸਰਪੰਚ ਸੀਗਾ ਜਸ਼ਨਪ੍ਰੀਤ ਜਿਹੜਾ ਹੈ ਬਾਵਾ, ਉਹ ਆਮ ਆਦਮੀ ਪਾਰਟੀ ਦੇ ਨਾਲ ਤਾਲੁਕ ਰੱਖਦਾ ਸੀ।
ਤਾਂ ਗੁਰੂ ਹਰਸਹਾਏ ਦੇ ਐਮਐਲਏ ਫੌਜਾ ਸਿੰਘ ਸਰਾਰੀ ਉੱਤੇ ਗੰਭੀਰ ਦੋਸ਼ ਲੱਗੇ ਨੇ ਅਤੇ ਉਹਨਾਂ ਦੇ ਪੀਏ ਉੱਤੇ ਗੰਭੀਰ ਦੋਸ਼ ਲੱਗੇ ਨੇ। ਮਾਂ ਦਾ ਕਹਿਣਾ ਹੈ ਕਿ ਜਸ਼ਨਪ੍ਰੀਤ ਬਾਵਾ ਸਰਪੰਚ ਆਪਣੇ ਐਮਐਲਏ ਅਤੇ ਪੀਏ ਤੋਂ ਬਹੁਤ ਦੁਖੀ ਸੀ, ਜਿਸ ਕਰਕੇ ਉਹਨੇ ਪਰੇਸ਼ਾਨ ਹੋ ਕੇ ਕਦਮ ਚੁੱਕਿਆ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਦੇ ਵਿੱਚ ਕੀ ਨਿਕਲਦਾ ਹੈ।